ਤੇ ਵੱਡੀ ਖਬਰ ਪਟਿਆਲਾ 'ਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਲਗਾਤਾਰ ਪੂਰੇ ਪੰਜਾਬ ਦੇ ਵਿੱਚ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਬੀਜੇਪੀ ਦੀ ਸਪੋਰਟ ਮਿਲੀ ਇਸ ਮਾਮਲੇ ਦੇ ਵਿੱਚ, ਹੁਣ ਸਾਬਕਾ ਫੌਜੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨਿੱਤਰ ਆਏ। ਹਾਲਾਂਕਿ ਕੱਲ ਪਟਿਆਲਾ ਦੇ ਵਿੱਚ ਵੀ ਜੋ ਸੈਨਿਕ ਪਹੁੰਚੇ ਸੀ, ਉਹਨਾਂ ਦੇ ਵੱਲੋਂ ਕਹਿ ਦਿੱਤਾ ਸੀ ਕਿ ਜੇਕਰ ਸਾਨੂੰ ਕਰਨਲ ਪੁਸ਼ਪਿੰਦਰ ਬਾਠ ਇੱਕ ਵਾਰ ਸਿੱਧੀ ਖੁੱਲੀ ਛੁੱਟੀ ਦੇ ਦੇਣ, ਕਹਿੰਦੇ ਅਸੀਂ ਉਹਨਾਂ ਪੁਲਿਸ ਵਾਲਿਆਂ ਨੂੰ ਢਾਹ ਢਾਹ ਕੇ ਕੁੱਟਾਂਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਸਾਬਕਾ ਸੈਨਿਕ ਨਿੱਤਰਦੇ ਹੋਏ ਨਜ਼ਰ ਆਏ, ਉੱਥੇ ਇੱਕ ਖੁਲਾਸਾ ਵੀ ਹੋਇਆ ਇਸ ਮਾਮਲੇ ਦੇ ਵਿੱਚ, ਜੋ ਸ਼ਾਇਦ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਵੇਗਾ। ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕੀ ਹੈ, ਇਸ ਮਾਮਲੇ ਦੀ ਅਪਡੇਟ ਦੱਸਣ ਜਾ ਰਹੇ ਹਾਂ ਤੁਹਾਨੂੰ। ਇਸ ਮਾਮਲੇ ਦੇ ਵਿੱਚ ਅੱਜ ਸਾਬਕਾ ਸੈਨਿਕ ਦਾ ਇੱਕ ਜਥਾ ਜਿਹੜਾ ਆ ਉਹ ਪਹੁੰਚਿਆ ਐਮਪੀ ਰਾਜਕੁਮਾਰ, ਡਾਕਟਰ ਰਾਜਕੁਮਾਰ ਦੇ ਕੋਲ ਇੱਕ ਮੰਗ ਪੱਤਰ ਲੈ ਕੇ, ਤਾਂ ਜਿਨ੍ਹਾਂ ਦੇ ਵੱਲੋਂ ਉਸ ਮੰਗ ਪੱਤਰ ਦੇ ਵਿੱਚ ਇਹ ਵੀ ਲਿਖਿਆ ਕਿ ਪੁਸ਼ਪਿੰਦਰ ਬਾਠ ਦਾ ਮੋਬਾਈਲ ਨਹੀਂ ਮਿਲ ਰਿਹਾ ਤੇ ਨਾ ਹੀ ਉਹਨਾਂ ਦਾ I card ਮਿਲ ਰਿਹਾ। ਤੇ ਹੁਣ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਤਾਂ ਕਰ ਦਿੱਤਾ, ਉਹਨਾਂ ਪੁਲਿਸ ਮੁਲਾਜ਼ਮਾਂ ਦਾ ਟਰਾਂਸਫਰ ਵੀ ਹੋ ਚੁੱਕਿਆ ਤੇ ਐਫ ਆਈ ਆਰ ਦਰਜ ਵੀ ਹੋ ਚੁੱਕੀ, ਪਰ ਕਹਿੰਦੇ ਸਾਨੂੰ ਇੰਨਾ ਹੀ ਮਨਜ਼ੂਰ ਨਹੀਂ ਹੈ। ਅਸੀਂ ਚਾਹੁੰਦੇ ਹਾਂ, ਜੋ ਪੁਸ਼ਪਿੰਦਰ ਬਾਠ ਦੀ ਪਤਨੀ ਕਹਿ ਰਹੀ ਆ ਕਿ ਐਸਐਸਪੀ ਦਾ ਵੀ ਤਬਾਦਲਾ ਹੋਵੇ, ਸੀਬੀਆਈ ਦੀ ਮੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਸਸਪੈਂਡ ਨਹੀਂ ਡਿਸਮਿਸ ਕੀਤਾ ਜਾਵੇ ਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ। ਤਾਂ ਇਹ ਮਾਮਲਾ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਹੁਣ ਸੈਨਿਕ ਵੀ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਕਿਹਾ ਅੱਜ?
ਆ। ਇਹ ਇੰਟਰਨੈਸ਼ਨਲ ਇਸ਼ੂ ਆ, because ਸਾਡੇ ਜਿਹੜੇ ਐਕਸ ਸਰਵਿਸਮੈਨ ਉਹ ਪੂਰੀ ਦੁਨੀਆ 'ਚ ਫੈਲੇ ਹੋਇਆ ਹੈਗਾ, ਅੱਛਾ ਅੱਛਾ ਕਰ ਰਹੇ ਆ, ਪਰ ਇੰਸੀਡੈਂਟ ਅੱਗੇ ਵੀ ਹੁੰਦੇ ਰਹੇ ਆ, ਜਿਹੜਾ ਸ਼ਾਇਦ ਉਦੋਂ ਹੀ ਬੜਾ ਐਕਸ਼ਨ ਹੋ ਜਾਂਦਾ ਤੇ ਇਦਾਂ ਦੀ ਨੌਬਤ ਨਾ ਪਹੁੰਚਦੀ। ਪਰ ਜਿਹੜਾ ਹੁਣ ਹੋ ਗਿਆ ਉਹ ਸਰਵਿੰਗ ਅਫਸਰ ਹੈਗਾ। ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ, ਬਿਨਾਂ ਕਿਸੇ ਫਾਲਟ ਤੋਂ, ਉਹ ਨਾਲ ਲੇਡੀ ਵੀ ਸੀ, ਉਹਨੇ ਦੇਖਿਆ, ਸਾਰੀ ਰਿਕਾਰਡਿੰਗ ਵੀ ਹੋਈ ਆ। ਔਰ ਉਹ ਢਾਬਾ ਜਿੱਥੇ ਸਾਰੇ ਬੰਦੇ ਰੁਕਦੇ ਆ ਢਾਬੇ ਤੇ, ਉਹਨੇ ਵੀ ਕਹਿ ਦਿੱਤਾ ਪਹਿਲੇ ਕੋਈ ਉਹਨਾਂ ਵੱਲੋਂ ਕੋਈ ਜ਼ਿਆਦਤੀ ਨਹੀਂ ਸੀ ਕਰਨਲ ਸਾਹਿਬ ਕੋਲ, ਪਰ ਬਾਅਦ 'ਚ ਜੋ ਮਰਜ਼ੀ ਬਣਾਈ ਜਾਣ। ਪਰ ਜਿਹੜਾ ਇਸ ਲਈ ਮੇਨ ਇਸ਼ੂ ਹੈ ਕਿ ਜਿਹੜੀ ਉਹ 'ਚ ਐਕਸ਼ਨ ਹੋਣਾ ਚਾਹੀਦਾ ਸੀ। ਨਾਰਮਲ ਇੱਥੇ ਕੋਈ ਸੱਟ ਵੱਟ ਹੁੰਦੀ ਹੈ, ਇੱਕਦਮ ਐਫ ਆਈ ਆਰ ਰਜਿਸਟਰ ਹੁੰਦੀ ਹੈ, ਤੇ ਐਡਾ ਇਸ਼ੂ ਹੋ ਗਿਆ, ਐਡਾ ਸੀਨੀਅਰ ਅਫਸਰ, ਬੜੀ ਸੈਂਸਿਟਿਵ ਅਪਾਇੰਟਮੈਂਟ, ਸੀਨੀਅਰ ਅਫਸਰ ਸੀਗਾ, ਤੇ ਕੋਈ ਐਫ ਆਈ ਆਰ ਵਗੈਰਾ ਨਹੀਂ, ਕੁਛ ਨਹੀਂ। ਫੋਟੋ ਆ ਗਈਆਂ ਪੇਪਰ 'ਚ, ਫਿਰ ਜ਼ੀਰੋ ਐਫ ਆਈ ਆਰ ਕਰਦੇ ਆ, ਤੇ ਬਹੁਤ ਹੀ ਜ਼ਿਆਦਤੀ ਵਾਲੀ ਗੱਲ ਸੀਗੀ। ਤੇ ਉਹ ਅਫਸਰ ਹੋਰ ਅਸੀਂ ਇੱਕ ਪੁਆਇੰਟ ਦੱਸਿਆ ਕਿ ਬੜੇ ਸੈਂਸਿਟਿਵ ਅਪਾਇੰਟਮੈਂਟ ਦੇ ਅਫਸਰ ਕਰ ਰਿਹਾ, ਛੁੱਟੀ ਆਇਆ ਉਦੋਂ, ਉਹਨਾਂ ਦਾ ਮੋਬਾਈਲ, ਉਹਨਾਂ ਦਾ ਆਇਡੈਂਟੀ ਕਾਰਡ ਮਿਸਿੰਗ, ਉਹ ਪਤਾ ਨਹੀਂ ਕਿੱਥੇ ਕਿੱਥੇ ਮਿਸਯੂਜ਼ ਹੋ ਸਕਦਾ ਐਨੀਮੀ ਕੰਟਰੀ ਵੱਲੋਂ। ਤੇ ਜੇ ਬਲਕਿ ਪੁਲਿਸ ਨੂੰ ਖੁਦ ਚਾਹੀਦਾ ਸੀ ਵੀ ਆਰਮੀ ਵਾਲਿਆਂ ਨੂੰ ਨਾਲ ਲੈ ਕੇ ਉਹਦੀ ਜੁਆਇੰਟ ਇਨਵੈਸਟੀਗੇਸ਼ਨ ਫਟਾਫਟ ਕਰਨ ਔਰ ਐਫ ਆਈ ਆਰ, ਜੇ ਕਹਿੰਦੇ ਨਾ ਜਸਟਿਸ ਡਿਲੇਡ ਜਸਟਿਸ ਡਿਨਾਈਡ, ਜੇ ਲੇਟ ਐਫ ਆਈ ਆਰ ਉਹ ਪ੍ਰੈਸ਼ਰ ਪੈ ਗਿਆ ਹੋਵੇ ਤਾਂ ਕੋਈ ਮਤਲਬ ਨਹੀਂ ਹੈ। ਜੁਡੀਸ਼ੀਅਲ ਇਨਕੁਆਇਰੀ ਹੋਈ, ਫਿਰ ਜਦ ਦੇਰ ਪੈ ਗਈ ਸਬੂਤ ਖਤਮ ਹੋ ਜਾਂਦੇ ਆ। ਦੂਸਰੇ ਦਿਨ ਹੀ ਢਾਬੇ ਵਾਲਾ ਮੁੱਕਰ ਗਿਆ ਕਿ ਨਹੀਂ ਉਹ ਇੱਦਾਂ ਇੱਦਾਂ, ਉਹ ਤੇ ਹੋਣਾ ਹੀ ਆ, ਹੁਣ ਵੀ ਢਾਬਾ ਚਲਾਉਣਾ ਹੈਗਾ।
ਤੇ ਇਸ ਕਰਕੇ ਅਸੀਂ ਦੇਖਿਆ ਵੀ ਕਿਤੇ ਐਕਸ਼ਨ ਜ਼ਿਆਦਾ ਹੋ ਨਹੀਂ ਰਿਹਾ, ਗਵਰਨਮੈਂਟ ਵੱਲੋਂ ਕੋਈ ਸਟੇਟਮੈਂਟ ਨਹੀਂ, ਸਾਡੇ ਕੰਸਰਨਡ ਮਿਨਿਸਟਰ ਜਿਹੜੇ ਪੰਜਾਬ ਦੇ ਆ, ਕੋਈ ਮਿਨਿਸਟਰ। ਸੋ ਅਸੀਂ ਆਪਣੇ ਇਲਾਕੇ ਦੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਸਾਹਿਬ ਕੋਲ ਆਏ ਹਾਂ ਤੇ ਅਸੀਂ ਸਾਰੇ ਅਲੱਗ-ਅਲੱਗ, ਮਤਲਬ ਬੜੇ ਡਿਸਟਿੰਗੁਇਸ਼ ਸਾਡੇ ਸਾਰੇ ਵੈਟਰਨਸ ਹੈਗੇ ਆ, ਜਿਹੜੇ ਇੱਥੇ ਨਹੀਂ ਵੀ ਹੈ, ਕੋਲ ਸਾਰੇ ਅਸੀਂ ਨਹੀਂ ਆ ਸਕਦੇ। ਇੱਥੇ ਹੋਰ ਵੀ ਅੱਗੇ ਐਕਸ਼ਨ ਹੁੰਦੇ ਰਹਿਣਗੇ। ਹੁਸ਼ਿਆਰਪੁਰ ਐਸਾ ਇਲਾਕਾ ਹੈ, ਇੱਥੇ maximum serving person, maximum veterans ਔਰ ਮੈਕਸਿਮਮ ਸ਼ਹੀਦ ਇਸ ਇਲਾਕੇ ਤੋਂ ਹੋਏ ਆ। ਇਹਦੇ ਕੁਝ ਬਹੁਤ ਸਾਰੇ ਅਫਸਰ ਵਗੈਰਾ ਜਵਾਨ ਜੇਸੀਓ ਖੜੇ, ਜਿਹਨਾਂ ਦੇ ਦੋ ਦੋ ਬੱਚੇ ਫੌਜ 'ਚ ਹੈਗੇ ਆ, ਬੜੇ ਸੀਨੀਅਰ ਰੈਂਕਾਂ 'ਚ ਹੈਗੇ ਆ, ਤੇ ਸਾਨੂੰ ਉਹਨਾਂ ਸਾਹਮਣੇ ਸਾਨੂੰ ਸ਼ਰਮ ਆ ਰਹੀ ਹੈ, ਉਹ ਬੱਚਿਆਂ ਨੂੰ ਸਾਡੇ ਸਾਹਮਣੇ ਸ਼ਰਮ ਆ ਰਹੀ ਹੈ, ਕਿਉਂਕਿ ਉਹ ਸਰਵਿੰਗ ਹੈਗੇ ਆ, ਵੀ ਉੱਧਰ ਕੀ ਐਕਸ਼ਨ ਹੋਇਆ। ਤੇ ਇਸ ਕਰਕੇ ਬੜਾ ਸੈਂਸਿਟਿਵ ਇਸ਼ੂ ਹੈ ਤੇ ਸਾਨੂੰ ਐਮਪੀ ਸਾਹਿਬ ਨੇ ਬੜਾ ਪਿਆਰ ਨਾਲ ਸੁਣਿਆ। ਅਸੀਂ ਪਹਿਲੇ ਵੀ ਇੱਦਾਂ ਦੇ ਕੁਝ ਪੁਆਇੰਟ ਦਿੱਤੇ ਸੀਗੇ, ਬਟ ਅੱਜ ਦਾ ਇਸ਼ੂ ਜਿਹੜਾ ਤਾਂ ਹੈ ਕਿ ਗੁਰਬਾਣੀ 'ਚ ਕਹਿੰਦੇ ਜਬੇ ਬਾਣ ਲੱਗ ਗਏ ਤਵੇ ਰੋਸ ਜਾਗਿਓ। ਅੱਜ ਵਾਲਾ ਬਹੁਤਾ ਹੀ ਐਸੀ ਜਗ੍ਹਾ ਸੱਟ ਲੱਗੀ ਹੈ, ਇਸ ਕਰਕੇ ਅਸੀਂ ਸਾਰੇ ਉਹਨਾਂ ਨੂੰ ਮਿਲਣਾ ਹੈ ਤੇ ਉਹਦੀ ਬਹੁਤ ਪਿਆਰ ਨਾਲ।
ਤੇ ਅਹ, ਮੰਗ ਕੀ ਰਹੇਗੀ ਮੇਨ ਆਪਣੀ? ਕੀ ਐਫ ਆਈ ਆਰ ਵਗੈਰਾ ਕਹਿੰਦੇ ਹੋ ਰਹੀ, ਲਾਂਚ ਹੋ ਗਈ? ਨਹੀਂ?
ਨਹੀਂ ਨਹੀਂ ਹੋ ਰਹੀ ਹੈ, ਪਰ ਉੱਥੇ ਵੀ ਇਹ ਦੇਖੋ ਐਸ I T ਬਣਦੀ ਹੈ। ਅਗਰ ਐਸ I T ਵੀ ਉਹਨਾਂ ਦਾ ਆਪਣਾ ਹੀ ਬੰਦਾ ਹੈੱਡ ਹੈ, ਅਸੀਂ ਕਿਸੇ ਦੀ ਇੰਪਾਰਸ਼ੈਲਿਟੀ ਨੂੰ ਕੁਐਸਚਨ ਨਹੀਂ ਕਰ ਰਹੇ, ਬਟ ਇੱਕ ਤਰੀਕਾ ਹੁੰਦਾ ਹੈ ਨਾ। ਇੱਥੇ ਬਾਨਵੇਂ 'ਚ ਵੀ ਇੱਕ ਅਫਸਰ, ਹੁਣ ਮਾਈ ਆਪਾਂ ਹਿਸਟਰੀ 'ਚ ਨਹੀਂ ਜਾਣਾ ਚਾਹੁੰਦੇ, ਉੱਥੇ ਕਰਨਲ ਵਤਸ ਸੀਗਾ, ਉਹ ਵਿਚਾਰਾ ਉਹਨੇ ਉਦੋਂ ਹੀ ਉੱਠ ਕੇ ਕਿਹਾ ਵੀ ਰਾਤ ਨੂੰ ਕੋਈ ਟੈਰਰਿਸਟ ਇੰਸੀਡੈਂਟ ਹੋਇਆ। ਉਹਨੇ ਕਿਹਾ ਵੀ ਮੈਂ ਤਾਂ ਕੋਈ ਨਹੀਂ ਸੁਣਿਆ ਗੱਲ। ਕਮਾਂਡ ਹੈੱਡਕੁਆਟਰ ਲੈਵਲ ਤੇ ਹੋਈ ਉਦੋਂ ਜਨਰਲ ਜੋਸ਼ੀ ਸਾਡੇ ਆਰਮੀ ਕਮਾਂਡਰ, ਮੈਂ ਕੱਲ੍ਹ ਵੀ ਲਿਖਿਆ ਸੀ ਕਿਸੇ ਆਪਣੇ ਟਵੀਟ 'ਤੇ, ਉਦੋਂ ਵੀ ਉਹਨੂੰ ਇੱਕ ਐਸਐਸਪੀ ਥੱਪੜ ਮਾਰਦੇ, ਇੱਕ ਸਰਵਿੰਗ ਲੈਫਟੀਨੈਂਟ ਕਰਨਲ ਛੁੱਟੀ ਆਇਆ ਸੀ ਲੇਹ ਤੋਂ। ਅਸੀਂ ਹੋਰ ਕਹਿੰਦੇ ਵੀ ਉਹ ਅਗਰ ਲੋਕਲ ਹੁੰਦਾ ਬੰਦਾ, ਉੱਤੇ ਪਤਾ ਨਹੀਂ ਕੀ ਇਲਜ਼ਾਮ ਲਗਾ ਦਿੰਦੇ। ਉਹ ਸ਼ਾਇਦ ਹਰਿਆਣੇ ਦਾ ਸੀਗਾ ਕਰਨਲ ਵਤਸ, ਤੇ ਉਹ ਫਿਰ ਕੁਛ ਨਹੀਂ ਹੋਇਆ। ਦੇਖੋ, ਉਹੀ ਬੰਦਾ ਜਿਹੜਾ ਥੱਪੜ ਮਾਰਿਆ ਸੀ, ਉਹ ਡੀਜੀਪੀ ਲੈਵਲ ਤੱਕ, ਮਤਲਬ ਮੈਂ ਇਹ ਥੋੜਾ ਅੱਛਾ ਨਹੀਂ ਲੱਗਦਾ। ਕੋਈ ਬਹੁਤ ਅੱਛੇ ਅੱਛੇ ਅਫਸਰ ਪੁਲਿਸ ਫੋਰਸ 'ਚ ਸਾਡੇ ਖੜੇ ਆ, ਸਾਡੇ ਬਹੁਤ ਦੋਸਤ ਹੈਗੇ ਆ ਸਾਰੇ ਪੁਲਿਸ ਫੋਰਸ 'ਚ, ਫਰੈਂਡਸ ਹੈਗੇ ਆ, ਰਿਲੇਟਿਵਸ ਹੈਗੇ ਆ ਸਾਡੇ ਕਾਫੀ, ਜਿਹੜੇ ਡੀਜੀਪੀ ਸਾਹਿਬ ਤੱਕ ਵੀ, ਉਹ ਵੀ ਇੱਕ ਆਰਮੀ ਅਫਸਰ ਦੇ ਬੇਟੇ ਆ। ਹੁਣ ਕਿਹਦਾ ਕਿਹਦਾ ਗਿਣਾਈਏ? ਜਿਹੜਾ ਇੱਥੇ ਦੇਖ ਲਓ ਕਿਹੜੇ ਕਿੰਨੇ ਐਸਐਸਪੀ ਜਾਂ ਡੀਆਈਜੀ ਕਿਹੜੇ ਮਤਲਬ ਆਰਮੀ ਅਫਸਰ ਦੇ ਬੱਚੇ ਹੈਗੇ। ਸੋ ਸਾਨੂੰ ਇੱਦਾਂ ਕਿਸੇ ਅਗੇਂਸਟ ਕੁਛ ਨਹੀਂ। ਅੱਜ ਤੱਕ ਹੁਸ਼ਿਆਰਪੁਰ 'ਚ ਦੱਸਣ ਕਿ ਅਸੀਂ ਇੱਦਾਂ ਇਕੱਠੇ ਹੋ ਕੇ ਕਿਤੇ ਰਿਪੋਰਟ ਕੀਤੀ ਹੈ। ਸਾਡੇ ਸਮਾਂ ਕਈਆਂ ਨੂੰ ਗਰੀਵੈਂਸ ਹੈ ਲੋਕਾਂ ਨੂੰ ਕਿ ਬਈ ਪਹਿਲੇ ਕੋਈ ਇੰਸੀਡੈਂਟ ਹੋ ਜਾਂਦਾ ਕਈ ਟਾਂਡੇ, ਕਦੀ ਕਿਤੇ ਹੋਰ ਜਗ੍ਹਾ 'ਚ, ਬਈ ਕੋਈ ਇੱਦਾਂ ਕਿਉਂ ਨਹੀਂ ਜੁਆਇੰਟ ਐਕਸ਼ਨ ਹੋਇਆ? ਕਈ ਵਾਰ ਹੁੰਦਾ ਦੇਰ ਆਏ ਦਰੁਸਤ ਆਏ। ਤੇ ਹੁਣ ਇਹ ਆ ਵੀ ਅਸੀਂ ਵੀ ਸੋਚਿਆ ਵੀ ਜਦ ਤੱਕ ਉਹਨੂੰ ਸੀਰੀਅਸਲੀ ਨਹੀਂ ਲਵਾਂ ਕੋਈ ਇੰਸੀਡੈਂਟ ਹੋਵੇ, ਪਰ ਜਿਹੜਾ ਇਮੀਡੀਏਟ ਸਾਡਾ ਅੱਜ ਦਾ ਮੁੱਦਾ ਹੈ ਕਿ ਇਹਨੂੰ ਬਿਲਕੁਲ ਕਨਕਲੂਸਿਵ ਐਂਡ ਤੱਕ ਲਿਜਾਣਾ ਚਾਹੀਦਾ। ਇਹ ਇੱਕ ਬੜੀ ਯਾਦਗਾਰੀ ਪਨਿਸ਼ਮੈਂਟ ਉਹਨਾਂ ਬੰਦਿਆਂ ਨੂੰ ਹੋਣੀ ਚਾਹੀਦੀ ਹੈ, because ਹੁਣ ਬਾਅਦ 'ਚ ਦੇਖੋ ਉੱਥੇ ਵੀ ਕਹਿੰਦੇ ਆ ਥੱਪੜ ਮਾਰ ਕੇ ਬੰਦੇ ਨੂੰ ਮਾਫੀ ਮੰਗ ਲਓ, that is not enough. ਉੱਤੇ ਜਿਹੜਾ ਪੁਲਿਸ ਦੀ ਪ੍ਰੋਸੀਜਰ ਹੈ, ਉਸ ਹਿਸਾਬ ਨਾਲ ਹੋਣਾ ਚਾਹੀਦਾ। ਔਰ ਪੁਲਿਸ ਪ੍ਰੋਸੀਜਰ ਇਹ ਹੈ ਕਿ ਕੁਛ ਇੱਦਾਂ ਦਾ ਇੰਸੀਡੈਂਟ ਹੁੰਦਾ, ਬਾਈ ਨੇਮ ਐਫ ਆਈ ਆਰ ਹੁੰਦੀ ਹੈ। ਔਰ ਇਹ ਮਾਮਲਾ ਬਹੁਤ ਸੈਂਸਿਟਿਵ ਹੁੰਦੇ ਹੋਏ ਇਹਦੀ ਨਾਟ ਪੰਤਾਲੀ ਡੇਜ਼, ਫਿਰ ਦੱਸੀ ਜਾਂਦੇ ਜੀ ਨੱਬੇ ਡੇਜ਼ ਪੁਲਿਸ ਪ੍ਰੋਸੀਜਰ ਹੈ, ਫਿਰ ਪੰਤਾਲੀ ਡੇਜ਼ ਕਰਤਾ ਕਿ ਬਹੁਤ ਬੜਾ ਕੰਮ ਕਰਦਾ। It should be day to day basis ਜਿਹੜਾ ਉਹਦੀ ਹੀਅਰਿੰਗ ਔਰ ਇਨਕੁਆਇਰੀ ਹੋਵੇ, ਔਰ inquiry should be by many people who don't take sides, ਜਿਹੜੇ ਪੱਖਪਾਤ ਨਾਲ ਨਾ ਕਰਨਾ ਸੀ। ਜਿਹੜੇ ਵੀ ਸਪੈਸ਼ਲ ਡੀਜੀਪੀ ਜਿਹੜੇ ਵੀ ਲੱਗੇ ਸੀ, ਉਹਨਾਂ ਨੂੰ ਕਹਿੰਦੇ ਪੱਖਪਾਤ ਹੋਏਗਾ। ਸਾਡੇ ਆਪਣੇ ਉਹ 'ਚ ਜੋ ਸੁਣ ਰਹੀ ਐਸ I T 'ਚ ਹੁਸ਼ਿਆਰਪੁਰ ਦੀ ਐਸਪੀ ਜਾਂ ਐਸਐਸਪੀ ਸਾਹਿਬ ਦਾ ਨਾਮ ਜਿਹੜਾ, ਅਸੀਂ ਕਿਸੇ ਨੂੰ ਉਹ ਨਹੀਂ ਸੋਚਦੇ। They may be more you know straight forward than anybody else. ਪਰ ਜਦ ਤੱਕ ਪਬਲਿਕ ਦੇ ਮਨਾਂ 'ਚ ਇਹ ਨਹੀਂ ਜਾਂਦਾ ਵੀ ਇਹ ਨਹੀਂ ਠੀਕ ਨਹੀਂ ਹੋ ਰਿਹਾ ਕੰਮ ਇਨਕੁਆਇਰੀ, ਤੇ ਉਹ ਉਸ ਕਰਨ ਲਈ ਸਾਨੂੰ ਡਾਕਟਰ ਸਾਹਿਬ ਨੇ ਬੜੀ ਅਹ, ਅਹ, ਜਿਹੜੀ ਕਹਿੰਦੇ ਨੇ ਪੇਸ਼ੈਂਟ ਹੀਅਰਿੰਗ ਦਿੱਤੀ ਹੈ, ਬੜੇ ਅਹ, ਸਹਿਜ ਸੁਭਾਅ ਬੈਠ ਕੇ। ਐਮਐਲਏ ਸਾਹਿਬ ਵੀ ਸੀਗੇ, ਡਾਕਟਰ ਇਸ਼ਾਂਕ, ਉਹਨਾਂ ਨੂੰ ਜਿਹੜਾ ਮੈਮੋਰੈਂਡਮ ਦਿੱਤਾ ਹੈ ਤੇ ਉਹਨੇ ਸਾਰਾ ਅਸ਼ੋਰ ਕੀਤਾ ਕਿ ਉਹ ਪ੍ਰੋਪਰ ਜਗ੍ਹਾ ਪਹੁੰਚਾ ਦੇਣਗੇ ਤੇ ਵਿਧਾਨ ਸਭਾ, ਪਾਰਲੀਮੈਂਟ ਵਗੈਰਾ 'ਚ ਮੁੱਦਾ ਉਠਾਉਣਗੇ। ਜਿਹਨਾਂ ਬਹੁਤ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਮੀਡੀਆ ਦਾ ਕਿ ਇਹ ਮੀਡੀਆ ਹੀ ਸਾਰੇ ਕਰ ਸਕਦਾ ਇਸ਼ੂ ਤੇ ਤਾਂ ਹੀ ਪ੍ਰੈਸ਼ਰ ਪੈਂਦਾ। ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ। ਤੇ ਸਾਡੇ ਮੇਰੇ ਸਾਥੀ ਜਿਹੜੇ ਸਾਰੇ ਇਹਨਾਂ ਕੰਮਾਂ 'ਚ ਹੀ ਹੈਗੇ ਆ ਜੀ।
ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪਟਿਆਲਾ 'ਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਲਗਾਤਾਰ ਪੂਰੇ ਪੰਜਾਬ ਦੇ ਵਿੱਚ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਬੀਜੇਪੀ ਦੀ ਸਪੋਰਟ ਮਿਲੀ ਇਸ ਮਾਮਲੇ ਦੇ ਵਿੱਚ, ਹੁਣ ਸਾਬਕਾ ਫੌਜੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨਿੱਤਰ ਆਏ। ਹਾਲਾਂਕਿ ਕੱਲ ਪਟਿਆਲਾ ਦੇ ਵਿੱਚ ਵੀ ਜੋ ਸੈਨਿਕ ਪਹੁੰਚੇ ਸੀ, ਉਹਨਾਂ ਦੇ ਵੱਲੋਂ ਕਹਿ ਦਿੱਤਾ ਸੀ ਕਿ ਜੇਕਰ ਸਾਨੂੰ ਕਰਨਲ ਪੁਸ਼ਪਿੰਦਰ ਬਾਠ ਇੱਕ ਵਾਰ ਸਿੱਧੀ ਖੁੱਲੀ ਛੁੱਟੀ ਦੇ ਦੇਣ, ਕਹਿੰਦੇ ਅਸੀਂ ਉਹਨਾਂ ਪੁਲਿਸ ਵਾਲਿਆਂ ਨੂੰ ਢਾਹ ਢਾਹ ਕੇ ਕੁੱਟਾਂਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਸਾਬਕਾ ਸੈਨਿਕ ਨਿੱਤਰਦੇ ਹੋਏ ਨਜ਼ਰ ਆਏ, ਉੱਥੇ ਇੱਕ ਖੁਲਾਸਾ ਵੀ ਹੋਇਆ ਇਸ ਮਾਮਲੇ ਦੇ ਵਿੱਚ, ਜੋ ਸ਼ਾਇਦ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਵੇਗਾ। ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕੀ ਹੈ, ਇਸ ਮਾਮਲੇ ਦੀ ਅਪਡੇਟ ਦੱਸਣ ਜਾ ਰਹੇ ਹਾਂ ਤੁਹਾਨੂੰ। ਇਸ ਮਾਮਲੇ ਦੇ ਵਿੱਚ ਅੱਜ ਸਾਬਕਾ ਸੈਨਿਕ